ਇਦੂੰ ਪਹਿਲਾਂ ਜਿਹੜੇ ਆਉਂਦੇ ਰਹੇ, ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ ਹੈ। 5 ਸਾਲਾਂ ਬਾਅਦ ਦੂਜੇ ਦੀ ਵਾਰੀ ਆਊ ਆਟੋਮੈਟਿਕਲੀ, ਫਿਰ ਉਹ ਤੋਂ ਤੰਗ ਹੋ ਕੇ ਫਿਰ ਸਾਡੀ ਵਾਰੀ ਆਊਗੀ। ਉਹ 5 ਸਾਲਾਂ ਜਿਹੜਾ ਲੁੱਟੇ ਲਾਟਿਆ ਹੁੰਦਾ ਸੀ, ਉਹ ਸਾਂਭ ਲੈਂਦੇ ਸੀ, ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ। ਆਹ ਚੱਲਦਾ ਰਿਹਾ ਬਸ। ਇੱਕ ਨਵੀਂ ਉਮੀਦ ਦੀ ਕਿਰਨ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ। ਉਹਨੇ ਥੋੜ੍ਹਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੇ, ਜੇਲ੍ਹਾਂ ਜੂਲਾਂ 'ਚ ਵੀ ਭੇਜੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜ੍ਹੀ ਹੋਵੇ, ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜ੍ਹੇ ਕੀਤਾ। ਦਿੱਲੀ ਤੋਂ ਸ਼ੁਰੂ ਹੋਏ, ਪੰਜਾਬ 'ਚ ਆਏ, ਫਿਰ ਰਾਜ ਸਭਾ ਦੇ ਵਿੱਚ ਇਸ ਵਕਤ ਸੱਤ ਸਾਡੇ ਐਮਪੀ ਨੇ, ਤਿੰਨ ਸਾਡੇ ਲੋਕ ਸਭਾ 'ਚ ਨੇ, ਗੋਆ 'ਚ ਸਾਡੇ ਐਮਐਲਏ ਨੇ, ਸਾਡੇ ਗੁਜਰਾਤ 'ਚ ਐਮਐਲਏ ਨੇ, ਸਾਡੇ ਜੰਮੂ ਕਸ਼ਮੀਰ 'ਚ ਡੋਡਾ ਤੋਂ ਐਮਐਲਏ ਸਾਡਾ ਆਮ ਆਦਮੀ ਪਾਰਟੀ ਦਾ। ਹੌਲੀ ਹੌਲੀ ਪਾਰਟੀ ਜਿਹੜੀ ਹੈ, ਹਜੇ 10-12 ਸਾਲਾਂ ਦੀ ਪਾਰਟੀ ਹੈ ਜੀ, ਹੌਲੀ ਹੌਲੀ ਪਾਰਟੀ ਅੱਗੇ ਵਧੂਗੀ, ਉਹ ਤੁਹਾਡੇ ਸਹਿਯੋਗ ਨਾਲ ਵਧੂਗੀ। ਕਿਉਂਕਿ ਬਾਕੀ ਪਾਰਟੀਆਂ, ਕਾਂਗਰਸ 1885 ਚ ਬਣੀ ਸੀ ਜੀ, ਤੇ ਉਹਨਾਂ ਦਾ ਪਹਿਲਾ ਕੌਂਸਲਰ 1930 ਚ ਜਿੱਤਿਆ ਸੀਗਾ ਜੀ, ਕੌਂਸਲਰ। ਗਾਂਧੀ ਜੀ ਵੀ ਆ ਗਏ ਸੀ ਉਸ ਵੇਲੇ। ਮਤਲਬ 45 ਸਾਲ ਬਾਅਦ ਇੱਕ ਕੌਂਸਲਰ ਜਿੱਤਿਆ ਸੀ ਉਹਨਾਂ ਦਾ ਜੀ 1930 ਚ। ਬੀਜੇਪੀ ਜਿਹਨੂੰ ਕਹਿੰਦੇ ਆ ਜਨਸੰਘ, 1958 ਚ ਬਣੀ ਸੀ। 26 ਸਾਲਾਂ ਬਾਅਦ 1984 ਚ ਦੋ ਐਮਪੀ ਆਏ ਸੀਗੇ। ਤੇ ਆਮ ਆਦਮੀ ਪਾਰਟੀ 2012 ਚ ਬਣੀ, ਚਾਰ ਐਮਪੀ 2014 ਚ ਪੰਜਾਬ ਚੋਂ, ਆ ਵੀ ਤੁਹਾਡਾ ਵੀ ਪਟਿਆਲਾ ਤੋਂ, ਨਾਭਾ ਜਿਹੜਾ ਪਟਿਆਲੇ ਚ ਪੈਂਦਾ, ਚਾਰ ਐਮਪੀ ਆ ਮਾਲਵਾ ਬੈਲਟ ਚੋਂ ਗਏ। 2017 ਚ ਮੁੱਖ ਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 92 ਸੀਟਾਂ ਇਤਿਹਾਸ 'ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ। ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ, ਆਦਰ ਕਰਨਾ, ਪੇ ਬੈਕ ਕਰਨਾ। ਲੋਕਾਂ ਨੇ ਤਾਂ ਪਿਆਰ ਦੇਤਾ ਆਪਣਾ, ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ ਉਸੇ ਦਿਨ ਤੋਂ ਹੀ।